ਵੈਸੇ ਭੰਡੀ ਆ ਬਾਈ, ਮੈਂ ਦਾਰੂ ਨਹੀਂ ਪੀਂਦਾ, ਮੈਂ ਤਾਂ ਚਾਹ ਪੀਂਦਾ ਕਈ ਵਾਰੀ ਦਿਨ ਚ। ਤੇ ਪਿੱਛੇ ਜੇ ਮੈਨੂੰ ਬੜੇ ਫੋਨ ਆਏ, ਉਹ ਹਰ ਬੰਦਾ ਹੀ ਪੁੱਛਦਾ ਬਾਈ ਕੈਂਸਰ ਹੋ ਗਿਆ। ਇਹ ਸਾਲਾ ਕੈਂਸਰ ਹੋਵੇ ਪਤਾ ਨਹੀਂ ਲੱਗੂ, ਐਡੀ ਛੇਤੀ ਤਾਂ ਨਹੀਂ ਹੁੰਦਾ, ਟਾਈਮ ਲੱਗੂ। ਕੋਈ ਕਹਿੰਦਾ ਜੀ ਉਹ ਟੁੰਨ ਰਹਿੰਦਾ ਜੀ, ਉਹ ਸਮੈਕ ਪੀਂਦਾ। ਇਹ ਸਾਲਾ ਮੇਰਾ ਜਿਹੜਾ ਕਹਿੰਦਾ ਨਾ, ਜੇ ਮੈਨੂੰ ਟੱਕਰ ਜੇ ਫਿਰ ਗੱਲ ਆਪਣੀ ਹੋਣ, ਕਿਤੇ ਟੱਕਰ ਗਿਆ ਤਾਂ ਮੈਨੂੰ ਮਿਲਾ ਦਿਓ। ਮੈਂ ਨਸ਼ਾ ਪੱਤਾ ਹਰ ਬੰਦਾ ਸਵਾਦ ਲਈ ਕਰਦਾ ਹੈ, ਇੱਕ ਕਾਲਜ ਚ ਉਮਰ ਹੁੰਦੀ ਹੈ, ਉਦੋਂ ਮੈਂ ਵੀ ਨਹੀਂ ਛੱਡਿਆ ਕੁਛ ਸਰ। ਪਰ ਮੈਨੂੰ ਲੱਗਦਾ ਕਿਸੇ ਸਾਲੇ ਮੇਰੇ ਦੀ ਭੈਣ ਸੈਂਟੀ ਹੋ ਗਈ ਜਿਹੜਾ ਮੇਰੇ ਤੇ ਇਹੀ ਧੱਕਾ ਲਾਈ ਜਾਂਦਾ ਵੀ ਸਮੈਕ ਪੀਂਦਾ। ਮੇਰੇ ਦੋ ਸ਼ੌਕ ਹੈ, ਇੱਕ ਮੈਂ ਗਾਉਣਾ, ਇੱਕ ਘੋੜਸਵਾਰੀ, ਤੀਜਾ ਸ਼ੌਕ ਨਹੀਂ ਕੋਈ। ਮੈਨੂੰ ਪ੍ਰੈਸ ਤੋਂ ਕੋਈ ਲੈਣਾ ਦੇਣਾ ਨਹੀਂ, ਮੇਰੇ ਬਾਰੇ ਉਹ ਜੋ ਮਰਜ਼ੀ ਲਿਖਣਾ, I don't care for that. ਮੈਂ ਕੋਈ ਕੈਸਟ ਨਹੀਂ ਰਿਲੀਜ਼ ਕਰਦਾ ਪ੍ਰੈਸ 'ਚ ਜਾ ਕੇ, ਕੱਲ ਨੂੰ ਆ ਜਾਣੀ ਹੈ, ਚੰਗੀ ਲੱਗੀ ਖਰੀਦ ਲਿਓ, ਨਹੀਂ ਤਾਂ ਬਾਹਰ ਮਾਰੋ ਜਾ ਕੇ ਸਾਡੇ ਹੋਰ ਕੱਢ ਲਾਂਗੇ। ਸੋ ਗਾਉਣ ਵਾਲੇ ਦੀ ਅਸਲੀ ਪ੍ਰੈਸ ਤੇ ਅਸਲੀ ਮੀਡੀਆ ਲੋਕ ਹੀ ਹੁੰਦੇ ਆ। ਅੱਜ ਇੱਥੇ ਪੰਜਾਹ ਹਜ਼ਾਰ ਬੰਦਾ, ਸੱਤਰ ਹਜ਼ਾਰ ਇਕੱਠਾ ਹੋਇਆ, ਜੇ ਇੱਕ ਇੱਕ ਰੀਲ ਵੀ ਖਰੀਦ ਲਈ ਤਾਂ ਕੰਪਨੀ ਚੱਲ ਜੂਗੀ। ਅਸੀਂ ਕੰਪਨੀ ਵੀ ਨਵੀਂ ਖੋਲੀ ਹੈ, ਕਿਉਂਕਿ ਦਿੱਲੀ ਦੇ ਬਾਣੀਏ ਆਉਂਦੇ ਆ, ਇੱਥੋਂ ਪੰਜਾਬ ਦੀ ਕਰੀਮ ਦਾ ਸਾਰਾ ਪੈਸਾ ਇਕੱਠਾ ਕਰਕੇ ਲੈ ਜਾਂਦੇ ਆ। ਤਾਂ ਮੈਂ ਸੋਚਿਆ ਬਾਰਡਰ ਦੀ ਰੋਕ ਲਈ ਕਾਹਨੂੰ ਗਾਹਾਂ ਜਾਣ ਦੇਣਾ। ਸੋ ਵਧੀਆ ਲੱਗੀ ਤਾਂ ਜਰੂਰ ਫੋਨ ਕਰਿਓ, ਨਾ ਚੰਗੀ ਲੱਗੀ ਤਾਂ ਸੁੱਟ ਦਿਓ। ਕੈਸਟ ਦਾ ਨਾਂ ਹੈ ਮੇਰਾ ਗਮ, ਮੈਨੂੰ ਲੱਗਦਾ ਚੰਗੀ ਲੱਗੂਗੀ। ਇੱਕ, ਦੋ, ਤਿੰਨ।